ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਆ ਇੱਕ ਨਵੀਂ ਚੀਜ਼ ਦੇਖੋ, ਹੈ ਟਰੱਕ ਹੈ, ਫੋਰ ਟਾਇਰ, ਚਾਰ ਟਾਇਰਾਂ ਵਾਲਾ ਟਰੱਕ ਹੈ, ਮਰਸਡੀ ਕੰਪਨੀ ਦਾ। ਇਹ ਇੰਡੀਆ ਦੇ ਵਿੱਚ ਇੰਡੀਅਨ ਰੇਲਵੇ ਦਾ ਹੈ, ਜਿਹੜਾ ਮਤਲਬ ਕਿ ਕੰਪਰੈਸਰ ਹੈ ਇਹਦੇ ਉੱਪਰ ਲੱਗਿਆ ਹੋਇਆ। ਨਾਈਟ੍ਰੋਜਨ ਗੈਸ ਭਰਦੇ ਨੇ ਬੰਦੇ। ਭਾਰਤ ਟ੍ਰੇਨ ਚੱਲੀ ਹੈ ਜਿਹੜੀ, ਉਹਦੇ ਵਾਸਤੇ ਮੰਗਾਇਆ ਸਪੈਸ਼ਲ ਇਹ। ਇਹਦੀ ਖਾਸੀਅਤ ਕੀ ਹੈ? ਇਹ ਪਟੜੀ ਤੇ ਵੀ ਚੱਲਦਾ ਹੈ, ਜ਼ਮੀਨ ਤੇ ਵੀ ਚੱਲਦਾ ਹੈ। ਰੇਲ ਦੀ ਪਟੜੀ ਵਾਸਤੇ ਅੱਗੇ ਰੋੜੂ ਲੱਗੇ ਹੋਏ ਨੇ। ਕਿਆ ਸ਼ਾਨਦਾਰ ਗੱਡੀ ਹੈ, ਰੂਹ ਖੁਸ਼ ਹੋ ਗਈ। ਮਰਸਡੀ ਕੰਪਨੀ ਦਾ, ਮਰਸਡੀ। ਇਹ ਪਾਇਦਾਨ, ਇਹ ਕੰਪਰੈਸਰ ਹੈ, ਇਹਦੇ ਪਿੱਛੇ ਕੰਪਰੈਸਰ ਲੱਗਿਆ ਹੋਇਆ ਹੈ, ਜਿਹੜਾ ਪਿੱਛੇ ਸਿਲੰਡਰ ਹੁੰਦੇ ਨੇ, ਸਿਲੰਡਰਾਂ ਚੋਂ ਗੈਸ ਖਿੱਚ ਕੇ, ਜਿਵੇਂ ਆਪਾਂ ਏਸੀ 'ਚ ਗੈਸ ਪਾਉਂਦੇ ਆ ਨਾ, ਇਹ ਨਾਈਟ੍ਰੋਜਨ ਗੈਸ ਪਾਉਂਦਾ ਬੰਦੇ ਭਾਰਤ ਟ੍ਰੇਨ ਦੇ ਵਿੱਚ। ਦੇਖੋ ਕਿਆ ਸ਼ਾਨਦਾਰ ਚੀਜ਼ ਹੈ। ਇਹੋ ਜਿਹੀਆਂ ਚੀਜ਼ਾਂ ਘੱਟ ਦੇਖਣ ਨੂੰ ਮਿਲਦੀਆਂ ਨੇ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਸਾਰੇ ਵੀਰ ਦੇਖ ਸਕਣ ਜਿਹੜੇ। ਕੋਈ ਕੁਆਲਿਟੀ ਚੀਜ਼ ਦੀ, ਮੈਂ ਵੀਡੀਓ ਤੋਂ ਚਲੋ ਲੰਬੀ ਹੋ ਜਾਏਗੀ, ਬੜੀ ਕੁਆਲਿਟੀ ਹੈ। ਦੇਖੋ, ਇਹ ਏਅਰ ਕਲੀਨਰ ਹੈ, ਇਹ ਕੰਪਰੈਸਰ ਦਾ ਹੈ, ਗੱਡੀ ਦਾ ਅਲੱਗ ਹੈ, ਇਹ ਕੰਪਰੈਸਰ ਦਾ ਹੈ। ਪਾਇਦਾਨ ਦੇਖੋ ਕਿੰਨੇ ਪਿਆਰੇ ਨੇ। ਸਭ ਤੋਂ ਵੱਡੀ ਗੱਲ, side glass, electronic side glass ਨੇ, ਸਾਈਡ ਗਲਾਸ ਇਲੈਕਟ੍ਰੋਨਿਕ ਨੇ। ਇੱਕ ਆਹ ਵੱਡਾ ਲਾਇਆ ਹੋਇਆ ਬਾਹਰ ਨੂੰ, ਰੇਡੀਅਲ ਟਾਇਰ ਔਰ ਚਾਰ ਟਾਇਰ। ਕਿਆ ਸ਼ਾਨਦਾਰ ਚੀਜ਼ ਬਣੀ ਹੈ, ਦੇਖ ਕੇ ਰੂਹ ਖੁਸ਼ ਹੋਈ ਹੈ। ਆਹ ਨਾਮ ਹੈ 8.5 ਬਾਰ U 423 ਮਰਸਡੀ ਟਰੱਕ। ਭਾਈ, ਕਿਆ ਸ਼ਾਨਦਾਰ ਹੈ। ਵਾਕਈ ਗੋਰੇ ਚੀਜ਼ ਬਣਾਉਂਦੇ ਨੇ ਨਾ, ਹਲਕੀ ਨਹੀਂ ਬਣਾਉਂਦੇ, ਬੰਬ ਹੀ ਬਣਾਉਂਦੇ ਨੇ। ਮਤਲਬ ਕਿ ਲਾਈਟਾਂ, ਰੂਹ ਖੁਸ਼ ਹੋ ਗਈ ਜੀ ਦੇਖ ਕੇ। ਸ਼ੇਅਰ ਕਰੋ ਵੀਡੀਓ ਨੂੰ, ਸਾਰੇ ਸੱਜਣ ਦੇਖ ਸਕਣ। ਐਦਾਂ ਦੀਆਂ ਇੰਡੀਆ 'ਚ ਗੱਡੀਆਂ ਹੈਗੀਆਂ ਨੇ, ਜਿੱਥੇ ਲੋੜ ਹੈ ਤਾਂ ਉੱਥੇ ਹਰ ਚੀਜ਼ ਹੈ।